ਅਮਨ ਪਹਿਲਾਂ ਆਪਣੇ ਜੋ ਚਾਲਾਂ ਚੱਲਦੀ ਸੀ, ਉਸ ਵਿੱਚ ਕਾਮਯਾਬ ਹੋ ਜਾਂਦੀ ਹੈ ਤੇ ਉਹ ਆਪਣੀ ਮਾਸੀ ਦੇ ਮਨ ਵਿੱਚ ਇੰਨਾ ਕੜਵਾਹਟ ਪੈਦਾ ਕਰ ਦਿੰਦੀ ਹੈ, ਸੋਨੂੰ ਜੀਤਾ ਤੇ ਉਸ ਦੀ ਬੇਬੇ ਬਾਪੂ ਦੇ ਖਿਲਾਫ ਇੰਨਾ ਕੜਵਾਹਟ ਪੈਦਾ ਕਰ ਦਿੰਦੀ ਹੈ ਕਿ ਉਹ ਉਹਨਾਂ ਨੂੰ ਦੇਖ ਵੀ ਨਹੀਂ ਸਤਾਉਂਦੇ। ਤੇ ਇਹ ਅਮਨ ਦੀ ਚਾਲ ਕਾਮਯਾਬ ਹੋ ਜਾਂਦੀ ਹੈ ਤੇ ਉਹ ਹਰ ਵਕਤ ਆਪਣੀ ਮਾਸੀ ਦੇ ਮਨ ਵਿੱਚ ਉਹਨਾਂ ਪ੍ਰਤੀ ਕੋਈ ਨਾ ਕੋਈ ਨਫ਼ਰਤ ਦੀਆਂ ਗੱਲਾਂ ਹੀ ਕਰਦੀ ਰਹਿੰਦੀ ਹੈ, ਜਿਸ ਕਾਰਨ ਉਹਨਾਂ ਦੇ ਵਿਆਹ ਤੋਂ ਬਾਅਦ ਮਨ ਵਿੱਚ ਕੜਵਾਹਟ ਪੈਦਾ ਹੋ ਜਾਂਦੀ ਹੈ ਤੇ ਉਹ ਹਰ ਇੱਕ ਕੰਮ ਵਿੱਚ ਤੇ ਬਾਪੂ ਨੂੰ, ਸੋਨੂੰ ਜੀਤਾ ਨੂੰ ਪਿੱਛੇ ਹੀ ਛੱਡਦੇ ਸੀ। ਹਾਲਾਂਕਿ ਵਿਆਹ ਤੋਂ ਪਹਿਲਾਂ ਐਵੇਂ ਨਹੀਂ ਸੀਗਾ। ਤੇ ਜਦੋਂ ਉਹ ਪੇਕੇ ਜਾਂਦੀ ਹੈ ਅਮਨ, ਤਾਂ ਪੇਕੇ ਜਾ ਕੇ ਵੀ ਉੱਥੇ ਸਾਜ਼ਿਸ਼ ਹੀ ਖੇਡ ਆਉਂਦੀ ਹੈ ਤੇ ਜਾਂ ਪੇਕਿਆਂ ਤੋਂ ਵਾਪਸ ਆਉਂਦੀ ਹੈ ਤੇ ਉਦੋਂ ਵੀ ਸਾਜ਼ਿਸ਼ਾਂ ਹੀ ਖੇਡਦੀ ਰਹਿੰਦੀ ਹੈ। ਤੇ ਇੱਕ ਦਿਨ ਜਦੋਂ ਪ੍ਰੀਤ ਨੇ ਅਮਨ ਨੂੰ ਸੂਟ ਪ੍ਰੈਸ ਕਰਨ ਲਈ ਦਿੱਤਾ ਸੀ, ਤਾਂ ਉਸਨੇ ਕਿਹਾ ਸੀ ਕਿ ਮੈਂ ਇੱਕ ਦਿਨ ਹੀ ਸੂਟ ਪ੍ਰੈਸ ਕਰਨਾ, ਅੱਗੇ ਤੋਂ ਮੈਂ ਨਹੀਂ ਕਰਨਾ। ਤੇ ਅਮਨ ਹਰ ਇੱਕ ਕੰਮ ਵਿੱਚ ਸਾਥ ਦਿੰਦੀ ਦਿੰਦੀ ਤੇ ਅਮਨ ਹੌਲੀ ਹੌਲੀ ਵਿੱਕੀ ਦੇ ਮਨ ਵਿੱਚ ਵੀ ਇੱਦਾਂ ਦੀਆਂ ਗੱਲਾਂ ਬਣਾ ਕੇ ਪੈਦਾ ਕਰਨ ਲੱਗ ਗਈ ਕਿ ਸ਼ਰੀਕ ਸ਼ਰੀਕ ਹੀ ਹੁੰਦਾ ਏ। ਤੇ ਉਸ ਤੋਂ ਬਾਅਦ ਇਹ ਸਾਰਾ ਟੱਬਰ ਮਿਲ ਕੇ, ਜਿਵੇਂ ਆਪਾਂ ਨੂੰ ਪਤਾ ਹੀ ਆ, ਪ੍ਰੀਤ ਨੂੰ ਬੁੱਧੂ ਬਣਾਉਣ ਲੱਗ ਗਿਆ। ਤੇ ਪ੍ਰੀਤ ਭੋਲੀ ਆ, ਪਰ ਸੋਨੂੰ ਜੀਤਾ, ਜੀਤਾ ਦੀ ਬੇਬੇ ਬਾਪੂ ਨੂੰ ਇਹ ਸਾਰਾ ਕੁਛ ਪਤਾ ਹੀ ਹੈ ਕਿ ਇਹ ਅਮਨ ਦੀ ਖੇਡੀ ਚਾਲ ਹੈ। ਤੇ ਬਾਅਦ ਵਿੱਚ ਜਦੋਂ ਵਿੱਕੀ ਆਪਣੇ ਸਹੁਰੀ ਜਾਂਦਾ ਵਾ, ਉੱਥੋਂ ਪਹਿਲਾਂ ਗੱਡੀ ਲੈ ਆਉਂਦਾ, ਫਿਰ ਟਰੈਕਟਰ ਲੈ ਆਉਂਦਾ ਵਾ। ਤੇ ਫਿਰ ਜਦੋਂ ਇਹ ਗੱਲਾਂ ਪਿੱਛੇ ਇਹਨਾਂ ਦੇ ਘਰ ਵਿੱਚ ਲੜਾਈ ਪੈ ਜਾਂਦੀ ਹੈ ਤੇ ਜਦੋਂ ਪ੍ਰੀਤ ਪੇਕੇ ਜਾਂਦੀ ਹੈ ਤੇ ਉਸ ਨੂੰ ਸੂਟ ਬਣਾਉਣ ਲਈ ਵਿੱਕੀ ਪੈਸੇ ਨਹੀਂ ਦਿੰਦਾ, ਤਾਂ ਉਹ ਜਦੋਂ ਸੂਟ ਬਣਾਉਣ ਜਾਂਦੀਆਂ ਵਾ ਤੇ ਬਾਅਦ ਵਿੱਚ ਜਦੋਂ ਉਹ ਆ ਕੇ ਗੱਲਾਂ ਕਰਦਾ ਕੰਵਲ ਉਸ ਨੂੰ ਕਿ ਤੂੰ ਸਾਡੀ ਗੱਡੀ ਕਦੋਂ ਦੇਣੀ ਆ, ਟਰੈਕਟਰ ਵੀ ਲੈ ਗਏ, ਤਾਂ ਪ੍ਰੀਤ ਇਹਨਾਂ ਗੱਲਾਂ ਦਾ ਗੁੱਸਾ ਕਰਦੀ ਹੈ ਕਿ ਵੀ ਭਰਾਵਾ, ਵੀ ਤੂੰ ਵੀ ਵਿਆਹ ਤੋਂ ਬਾਅਦ ਮੈਨੂੰ ਇੱਦਾਂ ਲੱਗਦਾ ਵੀ ਜਿਵੇਂ ਤੂੰ ਮੇਰਾ ਸ਼ਰੀਕ ਬਣ ਗਿਆ ਹੋਵੇਂ। ਤੇ ਪਰ ਫਿਰ ਵੀ ਕਿਤੇ ਨਾ ਕਿਤੇ ਵਿੱਕੀ ਦੀ ਚਾਲ ਕਾਮਯਾਬ ਹੋ ਹੀ ਜਾਂਦੀ ਹੈ। ਪ੍ਰੀਤ ਨੂੰ ਇਹ ਨਹੀਂ ਪਤਾ ਕਿ ਮੈਨੂੰ ਬੁੱਧੂ ਬਣਾਈ ਜਾਂਦੀ ਆ, ਵੀ ਹਾਂ ਵੀ ਮੈਨੂੰ ਵਿੱਕੀ ਜਾਣ ਕੇ ਨਹੀਂ ਪੈਸੇ ਦੇ ਕੇ ਗਿਆ, ਤੇ ਪਰ ਉਹ ਇਹ ਸਮਝ ਰਹੀ ਹੈ ਕਿ ਮੈਂ ਭੁੱਲ ਗਈ, ਪਰ ਵਿੱਕੀ ਦੀ ਇਹ ਸਾਰੀ ਖੇਡੀ ਚਾਲ ਸੀ। ਤੇ ਹੁਣ ਵਿੱਕੀ ਦਾ ਮਕਸਦ ਇਹ ਆ ਕਿ ਮੈਂ ਆਪਣੇ ਸਹੁਰਿਆਂ ਨੂੰ ਹੀ ਖਾਣਾ ਵਾ। ਤੇ ਇਹ ਸਿਰਫ ਇੱਕ ਵੀਡੀਓ ਆ, ਵੀਡੀਓ ਦੇ ਤੌਰ ਤੇ ਹੀ ਦੇਖਿਆ ਕਰੋ, ਉਹਨਾਂ ਦੀ ਰੀਅਲ ਲਾਈਫ ਤੇ ਇਹ ਵੀਡੀਓ ਨਾ ਲੈ ਕੇ ਜਾਇਆ ਕਰੋ। ਤੇ ਲੋਕ ਆਪਣੇ ਕਮੈਂਟ ਵੀ ਤੁਸੀਂ ਵੇਖੋ ਕਿ ਲੋਕਾਂ ਨੇ ਕਿੰਨੇ ਗਲਤ ਕੀਤੇ ਉਹਨਾਂ ਦੀ ਵੀਡੀਓਜ਼ ਦੇ ਵਿੱਚ। ਕੋਈ ਵਿੱਕੀ ਨੂੰ ਮਾੜਾ, ਕੋਈ ਕਿਸੇ ਨੂੰ ਮਾੜਾ, ਕੋਈ ਕਿਸੇ ਨੂੰ ਮਾੜਾ ਕਹਿ ਰਿਹਾ। ਹਾਲਾਂਕਿ ਸਿਰਫ ਵੀਡੀਓ ਆ, ਕਿਰਦਾਰ ਕਰ ਰਹੇ ਆ, ਜੋ ਇਹਨਾਂ ਨੂੰ ਦਿੱਤਾ ਵਾ ਸਿਰਫ ਉਹੀ ਕਰ ਰਹੇ ਆ। ਬਰਕਤ ਵੀਡੀਓ ਬਹੁਤ ਵਧੀਆ, ਪਰ ਬਰਕਤ ਵੀਡੀਓ ਹੁਣ ਖਤਮ ਕੀਤੀ ਜਾਏਗੀ ਤੇ ਇਸ ਤੋਂ ਬਾਅਦ ਕਲੰਕ ਵੀਡੀਓ ਸ਼ੁਰੂ ਹੋਏਗੀ। ਕਲੰਕ ਪਾਰਟ 2 ਆਏਗਾ, ਜੋ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਹੈ।